ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। whitehouse ਨੇੜੇ ਇੱਕ ਅੱਤਵਾਦੀ ਹਮਲੇ ਤੋਂ ਬਾਅਦ ਟਰੰਪ ਪ੍ਰਸ਼ਾਸਨ ਐਕਸ਼ਨ 'ਚ ਨਜ਼ਰ ਆ ਰਿਹਾ ਹੈ। ਸ਼ੁੱਕਰਵਾਰ ਨੂੰ ਟਰੰਪ ਪ੍ਰਸ਼ਾਸਨ ਵੱਲੋਂ ਕਿਹਾ ਗਿਆ ਹੈ ਕਿ ਅਮਰੀਕਾ ਹਰ ਚਿੰਤਾਜਨਕ ਦੇਸ਼ ਤੋਂ ਆਏ ਸਾਰੇ immigrants ਨੂੰ ਜਾਰੀ ਕੀਤੇ ਗਏ ਗ੍ਰੀਨ ਕਾਰਡਾਂ ਦੀ ਸਖਤੀ ਨਾਲ ਦੁਬਾਰਾ ਜਾਂਚ ਕਰੇਗਾ। US Citizenship and Immigration Services ਦੇ ਡਾਇਰੈਕਟਰ ਜੋਸੇਫ ਐਡਲੋ ਨੇ ਕਿਹਾ ਹੈ ਕਿ ਉਹਨਾਂ US president Donald Trump ਦੇ ਕਹਿਣ ਤੇ ਉਹ ਹਰ ਚਿੰਤਾਜਨਕ ਦੇਸ਼ ਦੇ ਏਲੀਅਨ ਦੇ ਗ੍ਰੀਨ ਕਾਰਡ ਦੀ ਸਖਤੀ ਨਾਲ ਦੁਬਾਰਾ ਜਾਂਚ ਕਰਨ ਦਾ ਫੈਸਲਾ ਲਿਆ ਹੈ। ਉਹਨਾਂ ਕਿਹਾ ਕਿ ਅਮਰੀਕਾ ਅਤੇ ਉਸ ਦੇ ਲੋਕਾਂ ਦੀ ਸੁਰੱਖਿਆ ਸਭ ਤੋਂ ਜ਼ਰੂਰੀ ਹੈ। ਉਹਨਾਂ ਪਿਛਲੀ ਜੋ ਬਾਈਡਨ ਸਰਕਾਰ ਤੇ ਲਾਪਰਵਾਹੀ ਵਾਲੀ ਰੀਸੈਟਲਮੈਂਟ ਪਾਲਿਸੀ ਅਪਣਾਉਣ ਦਾ ਦੋਸ਼ ਲਾਇਆ। ਉਹਨਾਂ ਅੱਗੇ ਕਿਹਾ ਕਿ ਇਸ ਦੇਸ਼ ਅਤੇ ਅਮਰੀਕੀ ਲੋਕਾਂ ਦੀ ਸੁਰੱਖਿਆ ਸਭ ਤੋਂ ਜ਼ਰੂਰੀ ਹੈ। ਅਮਰੀਕੀ ਲੋਕ ਪਿਛਲੀ ਸਰਕਾਰ ਦੀ ਲਾਪਰਵਾਹ ਰੀਸੈਟਲਮੈਂਟ ਪਾਲਿਸੀ ਦਾ ਖਰਚਾ ਨਹੀਂ ਚੁੱਕਣਗੇ। ਅਮਰੀਕੀ ਸੁਰੱਖਿਆ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾ ਸਕਦਾ। ਅਫਗਾਨ ਨਾਗਰਿਕ ਰਹਿਮਾਨੁੱਲਾ ਲਕਨਵਾਲ ਦੇ ਬੁੱਧਵਾਰ ਨੂੰ ਵਾਸ਼ਿੰਗਟਨ ਡੀਸੀ 'ਚ whitehouse ਨੇੜੇ ਦੋ ਨੈਸ਼ਨਲ ਗਾਰਡਸ ਤੇ ਗੋਲੀਆਂ ਚਲਾਈਆਂ ਗਈਆਂ ਸਨ। ਇਸ ਗੋਲੀਬਾਰੀ 'ਚ US army specialist ਸਾਰਾ ਬ੍ਰੇਕਸਟ੍ਰੋਮ ਦੀ ਗੋਲੀ ਲੱਗਣ ਨਾਲ ਮੌਤ ਹੋ ਗਈ, ਜਦਕਿ US Air Force staff sergeant Andrew Wolfe ਦੀ ਹਾਲਤ ਗੰਭੀਰ ਬਣੀ ਹੋਈ ਹੈ। ਜ਼ਿਕਰਯੋਗ ਹੈ ਕਿ ਲਕਨਵਾਲ 2021 'ਚ ਜੋ ਬਾਈਡਨ ਪ੍ਰਸ਼ਾਸਨ ਦੇ ਇੱਕ ਪ੍ਰੋਗਰਾਮ ਤਹਿਤ ਯੂਐਸ ਆਇਆ ਸੀ। ਇਸ ਪ੍ਰੋਗਰਾਮ 'ਚ ਅਫਗਾਨਿਸਤਾਨ ਤੋਂ ਯੂਐਸ ਦੀ ਹਫੜਾ ਦਫੜੀ ਤੋਂ ਬਾਅਦ ਹਜ਼ਾਰਾਂ ਅਫਗਾਨ ਨਾਗਰਿਕਾਂ ਨੂੰ ਮੁੜ ਵਸਾਇਆ ਗਿਆ ਸੀ। ਟਰੰਪ ਦੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਉਸ ਦੀ ਸ਼ਰਨ ਨੂੰ ਮਨਜ਼ੂਰੀ ਮਿਲੀ ਸੀ। ਗ੍ਰੀਨ ਕਾਰਡ ਹੋਲਡਰਾਂ ਤੇ ਇਸ ਕਾਰਵਾਈ ਨਾਲ ਅਮਰੀਕਾ 'ਚ ਰਹਿਣ ਵਾਲੇ ਭਾਰਤੀਆਂ ਤੇ ਕੋਈ ਅਸਰ ਨਹੀਂ ਪਵੇਗਾ। ਨਵੀਂ ਪਾਲਿਸੀ ਗਾਈਡੈਂਸ ਨਾਲ USCIS ਅਧਿਕਾਰੀ immigration ਰਿਕੁਐਸਟ ਦੇ ਰਿਵਿਊ ਦੌਰਾਨ 19 ਤੈਅ ਕੀਤੇ ਗਏ ਹਾਈ ਰਿਸਕ ਦੇਸ਼ਾਂ ਦੇ ਖਾਸ ਫੈਕਟਰਾਂ ਤੇ ਵਿਚਾਰ ਕਰਨਗੇ। ਇਹ ਦੇਸ਼ ਨੇ ਅਫਗਾਨਿਸਤਾਨ, ਮਿਆਂਮਾਰ, ਬਰੂੰਡੀ, ਚਾਡ, ਕਾਂਗੋ ਗਣਰਾਜ, Cuba, Equatorial Guinea, Eritrea, Haiti, Iran, Laos, Libya, Sierra Leone, Somalia, Sudan, Togo, Turkmenistan, Venezuela ਅਤੇ ਯਮਨ। ਟਰੰਪ ਸਰਕਾਰ ਵੱਲੋਂ ਲੱਖਾਂ ਪ੍ਰਵਾਸੀਆਂ ਨੂੰ ਡਿਪੋਰਟ ਕੀਤੇ ਜਾਣ ਦੀ ਪਰਵਾਹ ਨਾ ਕਰਦਿਆਂ ਮੈਕਸੀਕੋ ਦੇ ਰਸਤੇ ਅਮਰੀਕਾ ਦਾਖਲ ਹੋਏ ਤਕਰੀਬਨ 170 ਪ੍ਰਵਾਸੀਆਂ ਦੇ ਇੱਕ ਜਥੇ ਨੂੰ ਬਾਰਡਰ ਏਜੰਟਸ ਨੇ ਕਾਬੂ ਕਰ ਲਿਆ, ਜਿਨ੍ਹਾਂ ਚੋਂ 12 ਪੰਜਾਬੀ ਦੱਸੇ ਜਾ ਰਹੇ ਨੇ। ਡਿਪਾਰਟਮੈਂਟ ਆਫ homeland security ਵੱਲੋਂ ਜਾਰੀ ਅੰਕੜਿਆਂ ਮੁਤਾਬਕ ਮੁਲਕ ਦੇ ਵੱਖ-ਵੱਖ immigration ਹਿਰਾਸਤੀ ਕੇਂਦਰਾਂ 'ਚ ਬੰਦ 65,000 ਤੋਂ ਵੱਧ ਪ੍ਰਵਾਸੀਆਂ 'ਚੋਂ 52,510 ice ਨੇ ਕਾਬੂ ਕੀਤੇ, ਜਦਕਿ 12,625 ਨੂੰ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਵਾਲਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਦੇਸ਼ ਨਿਕਾਲੇ ਦੀ ਉਡੀਕ ਕਰ ਰਹੇ 31,000 ਪ੍ਰਵਾਸੀਆਂ ਦਾ ਕੋਈ ਅਪਰਾਧਿਕ ਪਿਛੋਕੜ ਨਹੀਂ, ਜਦਕਿ ਵੱਖ-ਵੱਖ ਮਾਮਲਿਆਂ 'ਚ ਦੋਸ਼ੀ ਠਹਿਰਾਏ ਜਾ ਚੁੱਕੇ 17,171 ਪ੍ਰਵਾਸੀ ਅਮਰੀਕਾ ਦੇ ਵੱਖ-ਵੱਖ ਡਿਟੈਂਸ਼ਨ ਸੈਂਟਰਾਂ 'ਚ ਬੰਦ ਨੇ। ਬਗੈਰ ਅਪਰਾਧਿਕ ਪਿਛੋਕੜ ਵਾਲੇ ਪ੍ਰਵਾਸੀਆਂ ਦੀ ਗਿਣਤੀ 'ਚ ਜਨਵਰੀ ਤੋਂ ਬਾਅਦ 2000% ਦਾ ਵਾਧਾ ਦੱਸਿਆ ਜਾ ਰਿਹਾ ਹੈ।
ਅਤੇ ਅਮਰੀਕਾ ਦੇ ਇਤਿਹਾਸ 'ਚ ਕਦੇ ਵੀ ਇੰਨੀ ਵੱਡੀ ਗਿਣਤੀ 'ਚ ਪ੍ਰਵਾਸੀ ਗ੍ਰਿਫਤਾਰ ਨਹੀਂ ਕੀਤੇ ਗਏ ਜਿਨ੍ਹਾਂ ਦਾ ਕੋਈ ਅਪਰਾਧਿਕ ਰਿਕਾਰਡ ਨਾ ਹੋਵੇ। DHS ਦੇ ਅੰਕੜੇ ਦਰਸਾਉਂਦੇ ਨੇ ਕਿ ਡਿਟੈਂਸ਼ਨ ਸੈਂਟਰਾਂ 'ਚ ਬੰਦ 16,798 ਪ੍ਰਵਾਸੀਆਂ ਵਿਰੁੱਧ ਅਤੀਤ 'ਚ ਵੱਖ-ਵੱਖ ਦੋਸ਼ ਲੱਗੇ, ਪਰ ਇਹ ਸਾਬਤ ਨਹੀਂ ਕੀਤੇ ਗਏ। Visa ਮਿਆਦ ਲੰਘਣ ਤੋਂ ਬਾਅਦ ਵੀ ਅਮਰੀਕਾ 'ਚ ਮੌਜੂਦ ਵਿਦੇਸ਼ੀ ਨਾਗਰਿਕਾਂ ਨੂੰ ਗੈਰਕਾਨੂੰਨੀ ਮੰਨਿਆ ਜਾਂਦਾ ਹੈ, ਪਰ ਮੈਕਸੀਕੋ ਜਾਂ ਕੈਨੇਡਾ ਦਾ ਬਾਰਡਰ ਪਾਰ ਕਰਕੇ ਆਉਣ ਵਾਲੇ ਅਪਰਾਧੀਆਂ ਦੀ ਸ਼੍ਰੇਣੀ 'ਚ ਗਿਣੇ ਜਾ ਰਹੇ ਨੇ। Immigration ਹਮਾਇਤੀ ਜਥੇਬੰਦੀਆਂ ਦਾ ਕਹਿਣਾ ਹੈ ਕਿ 26 ਜਨਵਰੀ ਨੂੰ ice ਦੀ ਹਿਰਾਸਤ 'ਚ ਸਿਰਫ 945 ਪ੍ਰਵਾਸੀ ਅਜਿਹੇ ਸਨ ਜਿਨ੍ਹਾਂ ਦਾ ਕੋਈ ਅਪਰਾਧਿਕ ਰਿਕਾਰਡ ਨਹੀਂ ਸੀ, ਪਰ ਇਸ ਵੇਲੇ ਅੰਕੜਾ ਹਜ਼ਾਰਾਂ 'ਚ ਪੁੱਜ ਗਿਆ ਹੈ। ਸਿਰਫ immigration ਐਂਡ ਕਸਟਮਜ਼ ਐਨਫੋਰਸਮੈਂਟ ਵੱਲੋਂ 21,614 ਪ੍ਰਵਾਸੀ ਕਾਬੂ ਕੀਤੇ ਗਏ ਜਿਨ੍ਹਾਂ ਦਾ ਕੋਈ ਅਪਰਾਧਿਕ ਪਿਛੋਕੜ ਨਹੀਂ। ਅਮਰੀਕਾ ਦੇ ਇਤਿਹਾਸ 'ਚ ਇਹ ਵੀ ਪਹਿਲੀ ਵਾਰ ਹੋਇਆ ਹੈ ਕਿ immigration ਹਿਰਾਸਤੀ ਕੇਂਦਰਾਂ 'ਚ ਬੰਦ ਬਗੈਰ ਅਪਰਾਧਿਕ ਪਿਛੋਕੜ ਵਾਲੇ ਪ੍ਰਵਾਸੀਆਂ ਦੀ ਗਿਣਤੀ ਖਤਰਨਾਕ ਅਪਰਾਧੀਆਂ ਤੋਂ ਟੱਪ ਗਈ ਹੈ। ਦੂਜੇ ਪਾਸੇ DHS ਦੀ ਤਰਜਮਾਨ ਟ੍ਰੀਸ਼ੀਆ ਮੈਕਲਾਫਲਿਨ ਨੇ ਦਲੀਲ ਦਿੱਤੀ ਹੈ ਕਿ ਖਤਰਨਾਕ ਅਪਰਾਧੀਆਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ, ਜਿਨ੍ਹਾਂ 'ਚ ਕਾਤਲ, ਬਲਾਤਕਾਰੀ, ਗਰੋਹ ਮੈਂਬਰ ਅਤੇ ਅੱਤਵਾਦੀ ਸ਼ਾਮਲ ਨੇ। ice ਵੱਲੋਂ ਹਿਰਾਸਤ 'ਚ ਲਏ ਗਏ 70% ਵਿਦੇਸ਼ੀ ਨਾਗਰਿਕਾਂ ਵਿਰੁੱਧ ਦੋਸ਼ ਸਾਬਤ ਹੋ ਚੁੱਕੇ ਨੇ ਜਾਂ ਗੰਭੀਰ ਦੋਸ਼ ਲੱਗ ਚੁੱਕੇ ਨੇ। ਮੈਕਲਾਫਲਿਨ ਨੇ ਦਾਅਵਾ ਕੀਤਾ ਕਿ ਜਿਹੜੇ ਪ੍ਰਵਾਸੀਆਂ ਨੂੰ ਬਗੈਰ ਅਪਰਾਧਿਕ ਪਿਛੋਕੜ ਵਾਲੇ ਦੱਸਿਆ ਗਿਆ ਹੈ, ਉਹਨਾਂ ਵਿਰੁੱਧ ਅਮਰੀਕਾ ਤੋਂ ਬਾਹਰ ਕ੍ਰਿਮੀਨਲ ਕੇਸ ਚੱਲ ਰਹੇ ਨੇ ਜਾਂ ਉਹ ਕੌਮੀ ਸੁਰੱਖਿਆ ਵਾਸਤੇ ਖਤਰਾ ਪੈਦਾ ਕਰ ਰਹੇ ਨੇ। ਇਸੇ ਦੌਰਾਨ ਬਾਰਡਰ ਜ਼ਾਰ ਟੌਮ ਹੋਮਨ ਅਤੇ ice ਦੇ ਕਾਰਜਕਾਰੀ ਡਾਇਰੈਕਟਰ ਟੌਡ ਲਿਓਨਜ਼ ਨੇ ਕਿਹਾ ਹੈ ਕਿ ਅਮਰੀਕਾ 'ਚ ਗੈਰਕਾਨੂੰਨੀ ਤੌਰ ਤੇ ਮੌਜੂਦ ਹਰ ਸ਼ਖਸ ਨੂੰ ਗ੍ਰਿਫਤਾਰ ਕੀਤਾ ਜਾਵੇਗਾ, ਚਾਹੇ ਉਹ ਸੰਬੰਧਿਤ ਕਾਰਵਾਈ ਦੇ ਘੇਰੇ 'ਚ ਨਾ ਵੀ ਆਉਂਦੇ ਹੋਣ। ਚੇਤੇ ਰਹੇ ਕਿ ਬਾਈਡਨ ਸਰਕਾਰ ਵੇਲੇ ਅਜਿਹੀਆਂ ਗ੍ਰਿਫਤਾਰੀਆਂ ਤੇ ਰੋਕ ਲੱਗੀ ਹੋਈ ਸੀ, ਪਰ ਡੋਨਲਡ ਟਰੰਪ ਨੇ ਸੱਤਾ ਸੰਭਾਲਣ ਮਗਰੋਂ ਸਾਬਕਾ ਸਰਕਾਰ ਦੀ ਹਰ ਹਦਾਇਤ ਰੱਦ ਕਰ ਦਿੱਤੀ। ਨਵੰਬਰ ਮਹੀਨੇ ਦਾ ਆਖਰੀ ਹਫ਼ਤੇ ਦਾ ਸ਼ੁੱਕਰਵਾਰ ਪੂਰੇ ਵਿਸ਼ਵ 'ਚ ਬਲੈਕ ਫ੍ਰਾਈਡੇ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਤੋਂ ਕ੍ਰਿਸਮਸ ਦੀ ਖਰੀਦਦਾਰੀ ਸ਼ੁਰੂ ਹੋ ਜਾਂਦੀ ਹੈ। ਸ਼ਾਪਿੰਗ ਮਹਾਪਰਵ ਦਾ ਲਾਭ ਉਠਾਉਣ ਲਈ ਲੋਕਾਂ 'ਚ ਪੂਰੀ ਦੌੜ ਲੱਗ ਜਾਂਦੀ ਹੈ। ਨਵੰਬਰ ਮਹੀਨੇ ਦੇ ਆਖਰੀ ਸ਼ੁੱਕਰਵਾਰ ਤੋਂ ਹੀ ਕ੍ਰਿਸਮਸ ਦੀ ਸ਼ਾਪਿੰਗ ਹੁੰਦੀ ਹੈ। ਇਸ ਮੌਕੇ ਸ਼ਾਪਿੰਗ ਮਾਲਾਂ 'ਚ ਭਾਰੀ ਛੋਟ ਹੋਣ ਦੇ ਕਰਕੇ ਮਹਾਂਬਚਤ, ਮਤਲਬ ਲਾਭ ਹੀ ਲਾਭ ਵਾਲਾ ਦਿਨ, ਇਹ ਪੂਰੀ ਦੁਨੀਆ 'ਚ ਬਲੈਕ ਫ੍ਰਾਈਡੇ ਦੇ ਨਾਮ ਨਾਲ ਮਸ਼ਹੂਰ ਹੈ। ਇਹ ਦਿਨ ਬੈਡਲੱਕ ਨਹੀਂ ਬਲਕਿ ਗੁੱਡਲੱਕ ਵਾਲਾ ਦਿਨ ਮੰਨਿਆ ਜਾਂਦਾ ਹੈ। ਇਸ ਦਿਨ ਨੂੰ ਆਰਥਿਕ ਤੌਰ ਤੇ ਖੁਸ਼ੀ ਦੇ ਰੂਪ 'ਚ ਦੇਖਿਆ ਜਾਂਦਾ ਹੈ। ਦਰਅਸਲ ਜਦੋਂ ਅਰਥ ਵਿਵਸਥਾ ਦੀ ਗੱਲ ਆਉਂਦੀ ਹੈ ਤਾਂ ਲਾਲ ਰੰਗ ਮਾੜੇ ਸਮੇਂ ਨੂੰ ਦਰਸਾਉਂਦਾ ਹੈ, ਜਦਕਿ ਕਾਲਾ ਰੰਗ ਚੰਗੀ ਵਿਕਰੀ, ਸਿਹਤਮੰਦ ਮੁਨਾਫੇ ਤੇ ਖਰੀਦਦਾਰੀ ਨੂੰ ਦਰਸਾਉਂਦਾ ਹੈ। ਬਲੈਕ ਫ੍ਰਾਈਡੇ ਤੋਂ ਇੱਕ ਦਿਨ ਪਹਿਲਾਂ ਲੋਕ ਛੁੱਟੀ ਦੇ ਮੂਡ 'ਚ ਹੁੰਦੇ ਨੇ। ਇਸ ਦਿਨ ਲੋਕ ਕ੍ਰਿਸਮਸ ਮਨਾਉਣ ਦੀਆਂ ਤਿਆਰੀਆਂ ਸ਼ੁਰੂ ਕਰਕੇ ਭਾਰੀ ਛੋਟ ਦਾ ਫਾਇਦਾ ਉਠਾਉਂਦੇ ਨੇ।
ਪਿਛਲੇ ਕੁਝ ਦਿਨਾਂ ਤੋਂ ਸਾਬਕਾ ਪਾਕਿਸਤਾਨੀ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਮੌਤ ਸੰਬੰਧੀ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲ ਰਹੀਆਂ ਨੇ। ਇਮਰਾਨ ਖਾਨ ਅਗਸਤ 2023 ਤੋਂ ਰਾਵਲਪਿੰਡੀ ਦੀ ਅਦਿਆਲਾ ਜੇਲ੍ਹ 'ਚ ਬੰਦ ਨੇ। ਰਾਵਲਪਿੰਡੀ ਦੀ ਅਦਿਆਲਾ ਜੇਲ੍ਹ ਦੇ ਅਧਿਕਾਰੀਆਂ ਨੇ ਇੱਕ ਬਿਆਨ ਜਾਰੀ ਕਰਕੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਇਮਰਾਨ ਖਾਨ ਦੀ ਹਿਰਾਸਤ 'ਚ ਮੌਤ ਦੀਆਂ ਅਫਵਾਹਾਂ ਨੂੰ ਖਾਰਜ ਕੀਤਾ। ਅਧਿਕਾਰੀਆਂ ਨੇ ਕਿਹਾ ਕਿ ਪਾਕਿਸਤਾਨ ਤਹਿਰੀਕੇ ਇਨਸਾਫ ਦੇ ਮੁਖੀ ਦੀ ਸਿਹਤ ਬਿਲਕੁਲ ਠੀਕ ਹੈ, ਉਸ ਨੂੰ ਜੇਲ੍ਹ ਤੋਂ ਤਬਦੀਲ ਨਹੀਂ ਕੀਤਾ ਗਿਆ। ਰਾਵਲਪਿੰਡੀ ਜੇਲ੍ਹ ਦੇ ਅਧਿਕਾਰੀਆਂ ਨੇ ਇਮਰਾਨ ਖਾਨ ਦੀ ਸਿਹਤ ਬਾਰੇ ਅਫਵਾਹਾਂ ਨੂੰ ਬੇਬੁਨਿਆਦ ਦੱਸਦਿਆਂ ਖਾਰਜ ਕਰ ਦਿੱਤਾ। ਉਨ੍ਹਾਂ ਕਿਹਾ ਕਿ ਇਮਰਾਨ ਖਾਨ ਨੂੰ ਅਦਿਆਲਾ ਜੇਲ੍ਹ ਤੋਂ ਤਬਦੀਲ ਕੀਤੇ ਜਾਣ ਦੀਆਂ ਰਿਪੋਰਟਾਂ 'ਚ ਕੋਈ ਸੱਚਾਈ ਨਹੀਂ ਹੈ, ਉਹ ਪੂਰੀ ਤਰ੍ਹਾਂ ਤੰਦਰੁਸਤ ਨੇ। ਪੀਟੀਆਈ ਮੁਖੀ ਇਮਰਾਨ ਖਾਨ ਅਗਸਤ 2023 ਚੋਂ ਜੇਲ੍ਹ 'ਚ ਨੇ। ਉਹਨਾਂ ਨੂੰ 2022 'ਚ ਇੱਕ ਅਵਿਸ਼ਵਾਸ ਪ੍ਰਸਤਾਵ ਰਾਹੀਂ ਸੱਤਾ ਤੋਂ ਹਟਾ ਦਿੱਤਾ ਗਿਆ ਸੀ। ਉਦੋਂ ਤੋਂ ਉਹ ਭ੍ਰਸ਼ਟਾਚਾਰ ਤੇ ਅੱਤਵਾਦ ਦੇ ਦੋਸ਼ਾਂ ਸਮੇਤ ਕਈ ਮਾਮਲਿਆਂ ਦਾ ਸਾਹਮਣਾ ਕਰ ਰਹੇ ਨੇ। ਕੁਝ ਮੀਡੀਆ ਰਿਪੋਰਟਸ 'ਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਮਰਾਨ ਦੀ ਸਿਹਤ ਠੀਕ ਨਹੀਂ ਹੈ। ਪਿਛਲੇ 3 ਹਫ਼ਤਿਆਂ ਤੋਂ ਉਸ ਦੀਆਂ ਭੈਣਾਂ ਉਸ ਨੂੰ ਮਿਲਣ ਦੀ ਕੋਸ਼ਿਸ਼ ਕਰ ਰਹੀਆਂ ਨੇ, ਪਰ ਜੇਲ੍ਹ ਅਧਿਕਾਰੀ ਉਹਨਾਂ ਨੂੰ ਇਜਾਜ਼ਤ ਨਹੀਂ ਦੇ ਰਹੇ। ਇਸ ਕਾਰਨ ਇਮਰਾਨ ਦੀ ਖਰਾਬ ਸਿਹਤ ਬਾਰੇ ਕਿਆਸ ਲਗਾਏ ਜਾਣ ਲੱਗੇ। ਇਮਰਾਨ ਦੀ ਪਾਰਟੀ ਪਾਕਿਸਤਾਨ ਤਹਿਰੀਕੇ ਇਨਸਾਫ ਨੇ ਵੀ ਇਮਰਾਨ ਦੀ ਸਿਹਤ ਬਾਰੇ ਹਾਲ ਹੀ 'ਚ ਫੈਲੀਆਂ ਅਫਵਾਹਾਂ ਬਾਰੇ ਸਰਕਾਰ ਤੋਂ ਸਪਸ਼ਟੀਕਰਨ ਮੰਗਿਆ ਤੇ ਪ੍ਰਸ਼ਾਸਨ ਨੂੰ ਸਾਬਕਾ ਪ੍ਰਧਾਨ ਮੰਤਰੀ ਤੇ ਉਹਨਾਂ ਦੇ ਪਰਿਵਾਰ ਵਿਚਕਾਰ ਮੁਲਾਕਾਤ ਦਾ ਪ੍ਰਬੰਧ ਕਰਨ ਦੀ ਅਪੀਲ ਕੀਤੀ ਹੈ। ਇਮਰਾਨ ਖਾਨ ਦੇ ਪੁੱਤਰ ਕਾਸਿਮ ਖਾਨ ਨੇ ਕਿਹਾ ਕਿ ਉਸ ਦੀਆਂ ਭੂਆ ਨੂੰ ਆਪਣੇ ਭਰਾ ਨੂੰ ਮਿਲਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਇਹ ਕਿਸੇ ਸੁਰੱਖਿਆ ਚਿੰਤਾਵਾਂ ਕਾਰਨ ਨਹੀਂ, ਸਗੋਂ ਇੱਕ ਜਾਣਬੁੱਝ ਕੇ ਕੀਤਾ ਗਿਆ ਕੰਮ ਹੈ। ਸਰਕਾਰ ਉਸ ਦੇ ਪਿਤਾ ਦੀ ਅਸਲ ਹਾਲਤ ਨੂੰ ਛੁਪਾ ਰਹੀ ਹੈ। ਪੀਟੀਆਈ ਨੇ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਇਮਰਾਨ ਖਾਨ ਤੇ ਉਹਨਾਂ ਦੇ ਪਰਿਵਾਰ ਵਿਚਕਾਰ ਤੁਰੰਤ ਮੁਲਾਕਾਤ ਦਾ ਪ੍ਰਬੰਧ ਕਰੇ। ਸਰਕਾਰ ਇਮਰਾਨ ਖਾਨ ਦੀ ਸੁਰੱਖਿਆ, ਮਨੁੱਖੀ ਅਧਿਕਾਰਾਂ ਤੇ ਸੰਵਿਧਾਨਕ ਅਧਿਕਾਰਾਂ ਦੀ ਰੱਖਿਆ ਲਈ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ। ਦੱਖਣੀ ਥਾਈਲੈਂਡ ਇਸ ਸਮੇਂ ਹੜ੍ਹ ਦੀ ਮਾਰ ਝੱਲ ਰਿਹਾ ਹੈ। ਕੁਦਰਤ ਦੇ ਇਸ ਕਹਿਰ 'ਚ ਘੱਟੋ-ਘੱਟ 145 ਲੋਕਾਂ ਦੀ ਜਾਨ ਗਈ ਹੈ। ਇੱਥੇ ਇੰਨੀ ਵੱਡੀ ਗਿਣਤੀ 'ਚ ਲੋਕਾਂ ਦੀ ਮੌਤ ਨੇ ਇੱਕ ਚਿੰਤਾ ਵਧਾ ਦਿੱਤੀ ਹੈ। ਥਾਈਲੈਂਡ ਦੇ ਆਫਤ ਨਿਵਾਰਣ ਅਤੇ ਨਿਊਨੀਕਰਨ ਵਿਭਾਗ ਯਾਨੀ ਕਿ Department of Disaster Prevention and Mitigation ਨੇ ਦੱਸਿਆ ਹੈ ਕਿ ਪਿਛਲੇ ਦਿਨਾਂ 'ਚ ਭਾਰੀ ਬਾਰਿਸ਼ ਕਾਰਨ 12 ਦੱਖਣੀ ਪ੍ਰਾਂਤਾਂ 'ਚ ਆਏ ਇਸ ਹੜ੍ਹ ਦੇ ਕਾਰਨ 1.2 ਮਿਲੀਅਨ ਤੋਂ ਵੱਧ ਘਰ ਅਤੇ 3.6 ਮਿਲੀਅਨ ਲੋਕ ਪ੍ਰਭਾਵਿਤ ਹੋਏ ਨੇ। ਸਰਕਾਰੀ ਬੁਲਾਰੇ ਸਿਰੀਪੋਂਗ ਅੰਗਕਾਸਾ ਕੁਲਕੀਤ ਨੇ ਬੈਂਕਾਕ 'ਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਹੜ੍ਹਾਂ ਨੇ ਦੇਸ਼ ਭਰ ਦੇ 8 ਸੂਬਿਆਂ 'ਚ 145 ਲੋਕਾਂ ਦੀ ਜਾਨ ਲੈ ਲਈ ਹੈ। ਸੋਂਗਖਲਾ ਪ੍ਰਾਂਤ 'ਚ ਸਭ ਤੋਂ ਵੱਧ ਜਾਨੀ ਨੁਕਸਾਨ ਹੋਇਆ, ਜਿਸ ਵਿੱਚ 110 ਮੌਤਾਂ ਹੋਈਆਂ। ਉਹਨਾਂ ਅੱਗੇ ਕਿਹਾ ਕਿ ਹੜ੍ਹਾਂ ਦਾ ਪਾਣੀ ਘਟਣ ਨਾਲ ਖੋਜ ਅਤੇ ਬਚਾਅ ਕਾਰਜ ਵਧੇਰੇ ਸਫਲ ਹੋਏ ਨੇ। ਰਿਪੋਰਟਾਂ ਦਰਸਾਉਂਦੀਆਂ ਨੇ ਕਿ ਸੋਂਗਖਲਾ ਪ੍ਰਾਂਤ 'ਚ ਮੌਤਾਂ ਦੀ ਗਿਣਤੀ ਤੇਜ਼ੀ ਨਾਲ ਵਧੀ ਹੈ। ਬਚਾਅ ਟੀਮਾਂ ਕਥਿਤ ਤੌਰ ਤੇ ਰਿਹਾਇਸ਼ੀ ਖੇਤਰਾਂ ਤੱਕ ਪਹੁੰਚ ਰਹੀਆਂ ਨੇ, ਜੋ ਪਹਿਲਾਂ ਹੀ ਬਹੁਤ ਜ਼ਿਆਦਾ ਡੁੱਬੇ ਹੋਏ ਸਨ। ਆਫਤ ਵਿਭਾਗ ਨੇ ਸ਼ੁੱਕਰਵਾਰ ਸਵੇਰੇ ਰਿਪੋਰਟ ਦਿੱਤੀ ਕਿ ਜ਼ਿਆਦਾਤਰ ਹੜ੍ਹ ਪ੍ਰਭਾਵਿਤ ਖੇਤਰਾਂ 'ਚ ਪਾਣੀ ਦਾ ਪੱਧਰ ਘਟ ਗਿਆ ਹੈ, ਪਰ ਕੁਝ ਖੇਤਰਾਂ 'ਚ ਉੱਚ ਪੱਧਰ ਬਣਿਆ ਹੋਇਆ ਹੈ।
ਸਥਾਨਕ ਮੌਸਮ ਵਿਭਾਗ ਨੇ ਕਿਹਾ ਹੈ ਕਿ ਦੱਖਣ 'ਚ ਮੀਂਹ ਘਟ ਗਿਆ ਹੈ, ਪਰ ਕੁਝ ਖੇਤਰਾਂ ਲਈ ਤੂਫਾਨ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਹੜ੍ਹਾਂ ਤੋਂ ਬਾਅਦ ਭਿਆਨਕ ਸਥਿਤੀ ਨੂੰ ਦਰਸਾਉਂਦੇ ਵੀਡੀਓ ਸਾਹਮਣੇ ਆਏ ਨੇ। ਕਈ ਥਾਵਾਂ ਤੇ ਬਿਜਲੀ ਦੇ ਖੰਭੇ ਡਿੱਗ ਗਏ ਨੇ, ਘਰੇਲੂ ਸਮਾਨ ਹੜ੍ਹ ਦੇ ਪਾਣੀ 'ਚ ਵਹਿ ਗਿਆ, ਸੜਕਾਂ ਤੇ ਮਲਬਾ ਖਿੰਡਿਆ ਹੋਇਆ ਹੈ ਤੇ ਕਈ ਥਾਵਾਂ ਤੇ ਕਾਰਾਂ ਪਲਟ ਗਈਆਂ ਨੇ। ਇਸ ਹੜ੍ਹ ਨੇ ਲੋਕਾਂ ਦੀ ਜ਼ਿੰਦਗੀ ਤਬਾਹ ਕਰ ਦਿੱਤੀ ਹੈ। ਓਂਟਾਰੀਓ ਦੇ ਗਰੋਸਰੀ ਸਟੋਰਾਂ ਨੇ ਬੀਅਰ ਸਟੋਰ ਨਾਲ ਇੱਕ ਸਮਝੌਤਾ ਤੈਅ ਕੀਤਾ ਹੈ, ਜਿਸ ਨਾਲ ਉਹ ਖਾਲੀ ਸ਼ਰਾਬ ਦੇ ਕੰਟੇਨਰ ਇਕੱਠੇ ਕਰਨ ਦੀ ਜ਼ਿੰਮੇਵਾਰੀ ਤੋਂ ਬਚ ਸਕਣਗੇ ਤੇ ਆਪਣੀਆਂ ਸ਼ਰਾਬ ਵਿਕਰੀ ਲਾਇਸੈਂਸਾਂ ਨੂੰ ਜਾਰੀ ਰੱਖ ਸਕਣਗੇ। ਰਿਟੇਲ ਕੌਂਸਲ ਆਫ ਕੈਨੇਡਾ ਦੇ ਸੇਬਾਸਟੀਅਨ ਪ੍ਰਿੰਸ ਨੇ ਦੱਸਿਆ ਕਿ ਇਹ ਸਮਝੌਤਾ ਗਰੋਸਰੀ ਉਦਯੋਗ ਦੀਆਂ ਬਹੁਤੀਆਂ ਚਿੰਤਾਵਾਂ ਦਾ ਹੱਲ ਕਰਦਾ ਹੈ, ਕਿਉਂਕਿ ਜ਼ਿਆਦਾਤਰ ਸਟੋਰਾਂ ਕੋਲ ਖਾਲੀ ਬੋਤਲਾਂ ਨੂੰ ਸੰਭਾਲਣ ਲਈ ਲੋੜੀਂਦੀ ਜਗ੍ਹਾ ਨਹੀਂ ਹੈ। ਰਿਟੇਲਰਾਂ ਨੇ ਪਹਿਲਾਂ ਚੇਤਾਵਨੀ ਦਿੱਤੀ ਸੀ ਕਿ ਜੇ 1 ਜਨਵਰੀ ਤੋਂ ਬੋਤਲਾਂ ਦੀ ਵਾਪਸੀ ਲਾਜ਼ਮੀ ਹੋਈ ਤਾਂ ਕੁਝ ਸਟੋਰ ਆਪਣੇ ਸ਼ਰਾਬ ਲਾਇਸੈਂਸ ਛੱਡ ਦੇਣਗੇ। ਪਿਛਲੇ ਨਿਯਮਾਂ ਅਨੁਸਾਰ ਬੀਅਰ ਸਟੋਰ ਤੋਂ 5 ਕਿਲੋਮੀਟਰ ਤੋਂ ਵੱਧ ਦੂਰੀ ਤੇ ਸਥਿਤ ਗਰੋਸਰੀ ਸਟੋਰਾਂ ਨੂੰ ਖਾਲੀ ਕੰਟੇਨਰ ਲੈਣੇ ਹੀ ਪੈਂਦੇ ਸਨ ਅਤੇ 2026 ਤੋਂ ਇਹ ਨਿਯਮ ਸਭ ਲਈ ਲਾਗੂ ਹੋਣਾ ਸੀ। ਹੁਣ ਪ੍ਰਸਤਾਵ ਹੈ ਕਿ ਓਂਟਾਰੀਓ ਕਿਊਬਿਕ ਵਾਂਗ ਕੇਂਦਰੀ ਡਿਪੂ ਸਿਸਟਮ ਅਪਣਾਵੇ, ਜਿੱਥੇ ਖਾਲੀ ਪੈਕੇਜਿੰਗ ਦੀ ਵਾਪਸੀ ਸੰਭਾਲੀ ਜਾ ਸਕਦੀ ਹੈ। ਇਸੇ ਤਰੀਕੇ ਨਾਲ ਆਪਣੀ ਨੈਤਿਕ ਭੂਮਿਕਾ ਨੂੰ ਜਾਰੀ ਰੱਖਿਆ ਜਾਵੇਗਾ ਤੇ ਵੱਖ-ਵੱਖ ਰਿਟੇਲਰਾਂ ਨੂੰ ਫੀਸਾਂ ਲਈ ਅਲੱਗ ਸਮਝੌਤੇ ਕਰਨੇ ਪੈ ਸਕਦੇ ਨੇ। ਪ੍ਰਿੰਸ ਨੇ ਕਿਹਾ ਕਿ ਬੀਰ ਸਟੋਰ ਅਤੇ LCBO ਦੇ ਵੱਡੇ ਜਾਲ ਨਾਲ ਜ਼ਿਆਦਾਤਰ ਨਿਵਾਸੀਆਂ ਨੂੰ 10 ਕਿਲੋਮੀਟਰ ਦੇ ਅੰਦਰ ਰਿਟਰਨ ਸਥਾਨ ਉਪਲਬਧ ਰਹੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.